ਪੰਜਾਬ ਦਾ ਇੱਕ ਪਿੰਡ ਜਿੱਥੇ ਰਲ ਕੇ ਸਾਰੇ ਆਪਣੇ ਲੋਕਾਂ ਨੇ ਕਿਹਾ ਵੀ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਨਾ ਆਪਾਂ ਪਿੰਡ ਦਾ ਸਰਬਸੰਮਤੀ ਨਾਲ ਸਰਪੰਚ ਬਣਾ ਦਿੰਨੇ ਆ। ਜਦੋਂ ਉਹ ਕਾਗਜ਼ ਭਰਨ ਲੱਗੇ ਵੀਰੋ, ਉੱਥੇ ਕੀ ਹੋਇਆ, ਉੱਥੇ ਦੇ ਉਸ ਪਿੰਡ ਦੇ ਵਿੱਚ ਪ੍ਰਵਾਸੀ ਲੋਕ ਆਏ। ਉਹ ਕਹਿੰਦੇ ਵੀ ਤੁਸੀਂ ਕਿਵੇਂ ਆਪ ਦਾ ਸਰਪੰਚ ਬਣਾ ਲਓਗੇ, ਤੁਹਾਡੀ ਸਿਰਫ 800 ਵੋਟ, ਸਾਡੀ 6500 ਵੋਟ। ਉਹ ਪਿੰਡ ਦੇ ਜਿਹੜੇ ਪੰਜਾਬੀ ਸੀਗੇ ਉਹ ਹੈਰਾਨ ਰਹਿ ਗਏ, ਕਹਿੰਦੇ ਇਹ ਕੀ ਚੱਕਰ ਬਣ ਗਿਆ, ਤੁਹਾਡੀ 6500 ਕਿਵੇਂ? ਉਹ ਫੇਰ ਪਤਾ ਲੱਗਿਆ, ਕਹਿੰਦੇ ਅੰਬ ਸਾਹਿਬ ਗੁਰਦੁਆਰੇ ਦੇ ਕੋਲ ਝੁੱਗੀਆਂ ਜਿਹੀਆਂ ਪਾ ਕੇ ਪ੍ਰਵਾਸੀ ਮਜ਼ਦੂਰ ਆ ਕੇ ਬੈਠੇ ਸੀ। ਮੋਹਾਲੀ ਜ਼ਿਲ੍ਹੇ ਦੀ ਗੱਲ ਆ ਇਹ। ਜਦੋਂ ਬੈਠੇ ਸੀ ਤੇ ਉਹਨਾਂ ਦੀਆਂ ਵੋਟਾਂ ਬਣ ਗਈਆਂ ਥੋੜੇ ਟਾਈਮ ਦੇ ਵਿੱਚ ਵਿੱਚ। ਵੋਟਾਂ ਬਣਵਾਈਆਂ ਕਿਹਨਾਂ? ਸਾਡੇ ਪੰਜਾਬ ਦੇ ਲੀਡਰਾਂ ਨੇ। ਲੀਡਰਾਂ ਨੇ ਕਿਹਾ ਵੀ ਸਾਨੂੰ ਵੋਟਾਂ ਪਾਓ, ਆਪਦੇ ਲਾਲਚ ਵਿੱਚ ਵੋਟਾਂ ਬਣਵਾਤੀਆਂ। ਬਾਅਦ ਦੇ ਵਿੱਚ ਉਹ ਕਹਿੰਦੇ ਵੀ ਅਸੀਂ ਵੋਟਾਂ ਤੁਹਾਨੂੰ ਤਾਂ ਪਾਵਾਂਗੇ ਜੇ ਤੁਸੀਂ ਸਾਨੂੰ ਰਹਿਣ ਵਾਸਤੇ ਪੱਕੀ ਜਗ੍ਹਾ ਦਿਓਗੇ। ਤਾਂ ਉਹਨਾਂ ਨੇ ਪੰਚਾਇਤ ਦੀ ਜਗ੍ਹਾ ਲੀਡਰਾਂ ਨੇ, ਪਿੰਡ ਮੋਹਾਲੀ ਦੇ ਕੋਲ, ਮੈਨੂੰ ਉਹ ਪਿੰਡ ਦਾ ਨਾਂ ਭੁੱਲ ਗਿਆ ਹੁਣ, ਉਹ ਪਿੰਡ ਦੇ ਵਿੱਚ ਥਾਂ ਦੇਤੀ ਉਹਨਾਂ ਨੂੰ ਬਕਾਇਦਾ, ਆਪੇ ਪਤਾ ਨਹੀਂ ਖਰੀਦ ਕੇ ਦਿੱਤੀ ਕਿ ਸਰਕਾਰੀ ਜਗ੍ਹਾ ਦੇਤੀ, ਜਿੱਥੇ ਕਿ ਉਹ ਪ੍ਰਵਾਸੀਆਂ ਨੇ ਆਪਦਾ ਪਿੰਡ ਦੇ ਵਿੱਚ ਰਿਹਾਇਸ਼ ਬਣਾ ਲਈ। ਅੱਜ ਉਸ ਪਿੰਡ ਦੇ ਵਿੱਚ ਪ੍ਰਵਾਸੀਆਂ ਦੀ 6500 ਵੋਟ ਆ ਤੇ ਪੰਜਾਬੀਆਂ ਦੀ 800 ਵੋਟ ਆ। ਤੇ ਤੁਸੀਂ ਵੇਖ ਲਓ ਪੰਜਾਬ ਕਿਹੜਿਆਂ ਰਾਹਾਂ ਤੇ ਪੈ ਗਿਆ। ਸਾਡੇ ਨਾਲ ਧੋਬੀ ਦੇ ਕੁੱਤੇ ਵਾਲੀ ਹੋਣੀ ਆ। ਘਰ ਸਾਡਾ ਪੰਜਾਬ ਆ ਤੇ ਘਾਟ ਸਾਡਾ ਬਾਹਰਲੇ ਮੁਲਕ ਆ। ਉਹ ਹਾਲ ਹੋਣਾ ਵੀ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਸਾਡੇ ਲੋਕ ਆਪਦੇ ਮੂਲ ਨੂੰ ਪਛਾਣਦੇ ਨਹੀਂ ਪਏ ਵੀ ਅਸੀਂ ਪੰਜਾਬ ਆਪਦਾ ਗਵਾਈਏ ਨੇ। ਲੀਡਰਾਂ ਸਿਰ ਤੇ ਕਾਹਦਾ ਭਰੋਸਾ ਕਰੀ ਬੈਠੇ ਜੇ? ਇਹ ਲੀਡਰ ਤੇ ਏਡੇ ਬੇਕਾਰ ਤੇ ਏਡੇ ਨਿਕੰਮੇ ਲੀਡਰ ਨੇ ਵੀ ਜਿਨ੍ਹਾਂ ਨੇ ਵੋਟਾਂ ਬਣਵਾਤੀਆਂ, ਤੁਸੀਂ ਉਹਨਾਂ ਨੂੰ ਆਪਦੇ ਪਿੰਡ 'ਚ ਨਾ ਵੜਨ ਦਵੋ ਜਿਨ੍ਹਾਂ ਨੇ ਪ੍ਰਵਾਸੀਆਂ ਦੀਆਂ ਵੋਟਾਂ ਬਣਵਾਈਆਂ। ਇੱਕੋ ਇੱਕ ਬੰਦਾ ਪੰਜਾਬ ਦੇ ਲੀਡਰਾਂ ਦੀ ਗੱਲ ਕਰਦਾ ਮੈਂ, ਆਮ ਲੋਕਾਂ ਦੀ ਨਹੀਂ। ਜਿਹੜੇ ਲੀਡਰ ਨੇ ਉਹਨਾਂ ਦੇ ਵਿੱਚੋਂ ਕੱਲਾ ਬੰਦਾ ਜੇ ਬੋਲਦਾ ਪਿਆ ਤੇ ਸੁਖਪਾਲ ਖਹਿਰਾ ਗੱਲ ਕਰੀ ਜਾਂਦਾ ਵੀ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਖਰੀਦਣ ਦਾ ਅਧਿਕਾਰ ਨਹੀਂ ਹੋਣਾ ਚਾਹੀਦਾਗਾ। ਕੋਈ ਸਾਡੇ ਪੰਜਾਬ ਦੇ ਵਿੱਚ ਲੀਡਰ ਨਹੀਂ ਬੋਲਦਾਗਾ। ਪੰਜਾਬੀਓ, ਜਿਹੜਾ